ਬੋਟ ਪਰ ਇਹਨਾਂ ਨੂੰ ਦਿਖਾਣਗੇ ਆਪਣੀ ਫਿੰਗਰ ਦਿਖਾਣਗੇ ਉਹਨਾਂ ਨੂੰ ਐ ਡਿਸਕਾਊਂਟ ਦਿੱਤਾ ਜਾਏਗਾ ਬ੍ਰਦਰਸ ਆਵੇ ਗੇ ਗਰਮੀ ਦੀ ਕੋਈ ਪਰਵਾਹ ਨਾ ਕਰੋ ਬੋਟ ਪਾਓ ਤੇ ਜਲਦੀ ਨਾਲ ਸਾਡੇ ਟਾਬੇ ਆ ਜਾਓ ਠੰਡਾ ਠੰਡਾ ਮੌਸਮ ਠੱਗੀ ਲੱਸੀ ਤੇ ਨਾਲ ਸਾਡਾ ਪੂਡ ਇੰਜੋਏ ਜ਼ਰੂਰੀ ਸਾਡੀ ਆਊਟਲੈਟ ਹੈ 골ਡਨ ਹਾਪਨ ਤੇ ਬਿਲਕੁਲ ਕੋਲ ਹੈ ਇੱਥੇ ਟੂਰਿਸਟ ਪਲੇਸ ਹੈਗਾ ਤੇ ਆਲਰੇਡੀ ਜਿਹੜੇ ਸਟੇਟਸ ਆਲਰੇਡੀ ਇਲੈਕਸ਼ਨ ਹੋ ਚੁੱਕੇ ਤੇ ਉਹ ਵੀ ਆ ਕੇ ਲੋਕੀ ਸਾਨੂੰ ਬਹੁਤ ਅੱਛਾ ਰਿਸਪੌਂਸ ਦੇ ਰਹੇ ਦੀ ਬਹੁਤ ਕੱਲ ਹੁੰਨ ਜਾ ਰੀਆਂ ਵੋਟਾਂ ਨੂੰ ਲੈ ਕੇ ਅਮ੍ਰਿਤਸਰ ਦੇ ਮਸ਼ਹੂਰ ਬ੍ਰਦਰ ਟਾਬੇ ਦੇ ਵੱਲੋਂ ਕੀਤੀ ਗਈ ਅਨੋਕੀ ਪਹਿਲ ਕਿ ਆ ਕਿ ਜਿਹੜਾ ਵੀ VOTER ਕੱਲ ਵੋਟ ਪਾ ਕੇ ਸਾਡੇ ਟਾਬੇ ਦੇ ਉੱਤੇ ਖਾਣਾ ਖਾਣ ਆਵੇਗਾ ਤੇ ਸਾਨੂੰ ਵੋਟ ਦਾ ਨਿਸ਼ਾਨ ਦਿਖਾਵੇਗਾ ਉਸ ਨੂੰ ਅਸੀਂ 20% ਖਾਣੇ ਤੇ ਡਿਸਕਾਊਂਟ ਦਵਾਂਗੇ ਤੁਹਾਨੂੰ ਦੱਸਦੇ ਕਿ ਕੱਲ ਪੂਰੇ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਵੋਟਾਂ ਹੁੰਨ ਜਾ ਰੀਆਂ ਨੇ ਤੇ ਇਸ ਨੂੰ ਲੈ ਕੇ ਦਰਬਾਰ ਸ਼ਬਦ ਨੇੜੇ ਸਭ ਤੋਂ ਮਸ਼ਹੂਰ ਟਾਬਾ ਬ੍ਰਦਰ ਟਾਬੇ ਦੇ ਵੱਲੋਂ ਇੱਕ ਅਨੋਕੀ ਪਹਿਲ ਕੀਤੀ ਗਈ ਹੈ ਵੋਟਰਾਂ ਨੂੰ ਜਾਗਰੂਤ ਕਰਨ ਦੇ ਲਈ ਉਹਨਾਂ ਦੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਕੱਲ ਬੰਦਾ ਵੋਟ ਪਾ ਕੇ ਸਾਡੇ ਢਾਬੇ ਤੇ ਖਾਣਾ ਖਾਣ ਆਵੇਗਾ ਤਾਂ ਸਾਡੇ ਵੱਲੋਂ ਉਸ ਨੂੰ 20% ਡਿਸਕਾਊਂਟ ਦਿੱਤਾ ਜਾਵੇਗਾ 2024 ਦੇ ਜਿਹੜੇ ਚੌਨ ਹੈਗੇ ਉਸ ਨੇ ਐਸੀ ਮਹਿੰਮ ਚਲਾਈ ਹੈ ਕਿ ਜਿਹੜੇ ਲੋਕੀ ਆਪਣੇ ਵੋਟ ਪਾ ਕੇ ਆਂਗੇ ਤੇ ਆਪਣੀ ਵੋਟ ਵਾਲੀ ਇੰਗ ਸਾਨੂੰ ਦਿਖਾਣਗੇ ਆਪਣੀ ਫਿੰਗਰ ਦਿਖਾਣਗੇ ਉਹਨਾਂ ਨੂੰ ਇਹ ਡਿਸਕਾਊਂਟ ਦਿੱਤਾ ਜਾਏਗਾ 브ਦਰਸ ਆਵੇਜ ਇਹ ਗਰਮੀ ਦੀ ਕੋਈ ਪਰਵਾਹ ਨਾ ਕਰੋ ਬਹੁਤ ਪਾਉ ਤੇ ਜਲਦੀ ਨਾਲ ਸਾਡੇ 900 ਆ ਜਾਓ ਠੰਡਾ ਠੰਡਾ ਮੌਸਮ ਠੰਡੀ ਲੱਸੀ ਤੇ ਨਾਲ ਸਾਡਾ ਫੂਡ ਇੰਜੋਏ ਕਰੋ ਬਹੁਰੀ ਸਮੇਂ ਦਾ ਜਿਹੜਾ ਮਾਤਾ ਦਾ ਬਹੁਤ ਜ਼ਰੂਰੀ ਹੈ ਦੇਖੋ ਜਿਹੜੇ ਸਾਡੇ ਅੱਗੇ ਯੰਗਸਟਰਸ ਨੇ ਸਾਡੀ ਆਨ ਵਾਲੀ ਜਨਰੇਸ਼ਨ ਹੈ ਉਹਨਾਂ ਨੂੰ ਇਸ ਚੀਜ਼ ਦੀ ਬਹੁਤ ਲੋੜ ਹੈ ਜਿਵੇਂ ਹਰ ਮਾਪਾਪ ਆਪਣੇ ਬੱਚਿਆਂ ਲਈ ਕੁਝ ਨਾ ਕੁਝ ਨਿਆ ਕਰਨ ਦੀ ਕੁਝ ਸੱਚਾ ਕਰਨ ਦੀ ਕੋਸ਼ਿਸ਼ ਕਰਦੇ ਆ ਉਹਦੇ ਵਿੱਚ ਇਹ ਜਿਹੜਾ ਗੋਟ ਹੈਗਾ ਉਹ ਵੀ ਬਹੁਤ ਜ਼ਰੂਰੀ ਹੈ ਤੇ ਸਾਡੇ ਫਿਊਚਰ ਜਿਹੜੇ ਬੱਚਿਆਂ ਦੇ ਹੈ ਉਹ ਪੂਰੇ ਪੂਰੇ ਇਸ ਵੋਟ ਤੇ ਤੇ ਆਉਣ ਵਾਲੀ ਗਵਰਨਮੈਂਟ ਡਿਸਾਈਡ ਹੋਵੇ ਨੇ ਇਸ ਤਰ੍ਹਾਂ ਦੇ ਡਵੈਲਪਮੈਂਟਸ ਕਰਨਗੇ ਕਿਉਂ ਜੀਆਂ ਕੰਪਨੀਆਂ ਇੰਡੀਆ ਚ ਲੈ ਕੇ ਆਣਗੇ ਤਾਂ ਕਿ ਸਾਡੇ ਜਿਹੜੇ ਬੱਚੇ ਹੈ ਨਾ ਉਹਨਾਂ ਨੂੰ ਬਾਹਰ ਜਾਣ ਦੀ ਕੋਈ ਲੋੜ ਹੀ ਨਾ ਰਹੇ। ਕਿੰਨਾ ਕੁ ਰਿਸਪੌਂਸ ਜਿਹੜਾ ਲੋਕਾਂ ਦਾ ਮਿਲਿਆ? ਲੋਕਾਂ ਦਾ ਬਹੁਤ ਅੱਛਾ ਰਿਸਪੌਂਸ ਮਿਲਿਆ ਕਿਉਂਕਿ ਇਹ ਜਿਹੜੀ ਸਾਡੀ ਆਊਟਲੈਟ ਹੈ 골ਡਨ ਹਾਪਨ ਦੇ ਬਿਲਕੁਲ ਕੋਲ ਹੈ ਤੇ ਇੱਥੇ ਟੂਰਿਸਟ ਪਲੇਸ ਹੈਗਾ ਤੇ ਆਲਰੇਡੀ ਜਿਹੜੇ ਸਟੇਟਸ ਆਲਰੇਡੀ ਇਲੈਕਸ਼ਨ ਹੋ ਚੁੱਕੇ ਹੈ ਉਹ ਵੀ ਆ ਕੇ ਨੋਟਿਸਾਨੂੰ ਬਹੁਤ ਅੱਛਾ ਰਿਸਪੌਂਸ ਦੇ ਰਹੇ ਕੀ ਬਹੁਤ ਕਰਿਆ ਵਾਸਤੇ ਹੈ ਜਿਹੜਾ ਵੀ ਕੋਈ ਦੂਸਰੀ ਸਟੇਟ ਤੋਂ ਆਉਂਦਾ ਉਹਦੇ ਲਈ ਨਹੀਂ ਨਹੀਂ ਜਿਹੜੇ ਲੋਕੇ ਇੱਥੇ ਆ ਰਹੇ ਆ ਆਪਣੀ VOTING ਐਂ ਦਿਖਾਣੇ ਆ ਦੇਖੋ ਅਬੋਟ ਸੇ ਪੂਰੀ ਕੰਟਰੀ ਦੀ ਹੈ ਇਹ ਤੇ ਉਹਨਾਂ ਨੂੰ ਵੀ ਸਾਊਂਡ ਮਿਲੇਗਾ ਇਹ ਲੋਕਾਂ ਨੂੰ ਇਹੋ ਫੀਲ ਕਰਨੀ ਚਾਹੁੰਦੇ ਆ ਕਿ ਆਪਣਾ VOT ਪਾਓ ਇਹ ਬਹੁਤ ਜ਼ਰੂਰੀ ਹੈ ਸਾਡੇ ਲਈ ਤੇ ਸਾਡੇ ਆਉਣ ਵਾਲੀ ਜਨਰੇਸ਼ਨਸ ਲਈ ਬਹੁਤ ਲੋੜ ਜ਼ਰੂਰੀ